Hey guys welcome back to channel AmanCheema vlogs ਤੇ ਤੁਹਾਡਾ ਸਵਾਗਤ ਤੁਹਾਡੀ ਪਿਆਰ ਤੁਹਾਡੀ ਦੁਆ ਨਾਲ ਆਪਾਂ ਬਿਲਕੁਲ ਠੀਕ ਹਾਂ ਕੀ ਖਾ ਰਹੇ ਵਾ
ਇੱਧਰ ਦੇਖੋ ਹੁਣ ਮੈਂ ਖਾਣ ਲੱਗਾ ਸਬਜੀ ਪਾਣੀ ਡੁੱਲਣ ਵਾਲਾ ਵਾ।
ਨਹੀਂ ਡੋਲਦਾ ਆ ਜਾ ਆ ਜਾ
ਤੁਹਾਨੂੰ ਪਤਾ ਜਿਵੇਂ ਮੈਂ ਫੋਨ ਲੈ ਕੇ ਗਈ ਸੀ 66% ਤੇ ਨਾ ਤੇ ਹੁਣ ਵੇਲਾ ਕਿੰਨਾ ਉਨਾ ਹੀ ਹੋਣਾ ਵਾ।
63
ਉਹ 3% ਉਹਦਾ ਪਏ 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 ਡਾਊਨ ਹੋ ਗਿਆ ਹੋਣਾ।
ਤੋ ਗਾਇਸ ਰਿਸ਼ਤੇ ਨੂੰ ਤਾਂ ਰੋਟੀ ਬਣਾਣੀ ਆਉਂਦੀ ਨਹੀਂ ਹੁਣ ਆਂਟੀ ਦੇ ਹੱਥ ਦੀ ਖਾ ਕੇ ਦੇਖਦੇ ਆ ਕਿੱਦਾਂ ਦੀ ਲੱਗਦੀ ਹੈ।
ਪਰ ਉਹ ਭਰਾਵਾ
ਮੈਂ ਆ ਨਹੀਂ ਮੈਂ ਖਾਣੀ ਮੈਂ ਦੂਜੇ ਨੂੰ ਖਾਣੀ
ਆਂਟੀ
ਮੈਂ ਸਾਰੀ ਦਿਹਾੜੀ ਮਗਰੋਂ ਕੰਮ ਤੋਂ ਆਈ ਆ ਉਹਦੀ ਨੂੰ ਮੈਨੂੰ ਰਸੋਈ 'ਚ ਬਾੜਤਾ ਹੁਣ ਸਾਰਿਆਂ ਨੂੰ ਪਹਿਲਾਂ ਰੋਟੀਆਂ ਪਕਾ ਕੇ ਦਓ।
ਯਾਰ ਆਂਟੀ ਯਾਰ ਪਤਾ ਮੇਰੇ ਟਿਊਸ਼ਨ ਤੇ ਬੁਖਾਰ ਮਤਲਬ ਜੀ ਵਧੀਆ ਨਾ ਨੀਂਦ ਆਉਣ ਲੱਗ ਗਈ ਪਹਿਲਾਂ ਮੈਸੇਜ ਕਰਤਾ।
ਅਸੀਂ ਸਵੇਰ ਦੇ ਬੈਠੇ ਆ।
ਟਿਊਸ਼ਨ ਤੇ ਮੈਂ ਸਵੇਰ ਦੀ ਜਦੋਂ ਦੀ ਗਈ ਆ ਨਾ ਇੱਕ ਮਿੰਟ ਵੀ ਟਾਈਮ ਨਹੀਂ ਮੇਰੇ ਕੋਲ ਸੀਗਾ।
ਚਲੋ ਐ ਕਰੋ ਸਾਨੂੰ ਬਣਾ ਕੇ ਖਵਾ ਦਿਓ ਫਿਰ ਬਹਿ ਜਾਓ।
ਬਹਿ ਜਿਓ।
ਸਾਨੂੰ ਤਾਂ ਭੁੱਖ ਲੱਗੀ ਆ ਨਾ ਕੀ ਕਰੀਏ।
ਗਾਇਸ ਕੁਛ ਦਾਲ ਚ ਦੇ ਦਿਓ ਭੁੱਖ ਲੱਗੀ ਆ।
ਤੁਸੀਂ ਸਾਰੀ ਦਿਹਾੜੀ ਘਰੇ ਖਾ ਵੀ ਨਹੀਂ ਸਕਦੇ।
ਕੀ ਖਾ ਸਕਦੇ 50 ਰੁਪਏ ਲੱਗ ਗਏ ਸਾਡੇ ਕੋਲ ਰੋਟੀਆਂ ਦੀ।
ਪੰਜ ਰੋਟੀਆਂ ਖਾ ਗਿਆ ਸੀ ਹਲੇ ਨੂੰ ਭੁੱਖ ਲੱਗੀ ਆ।
ਉਹ ਸਵੇਰੇ ਆ ਗਈ ਸੀ ਯਾਰ
ਕਿਉਂ ਲਾਇਆ ਨੂੰ ਗਾਇਸ ਚੂਚੂ ਨੂੰ ਭੁੱਖ ਲੱਗੀ ਸੀ। ਸਪੈਸ਼ਲੀ ਉਹਦੀ ਉਹਦੀ ਓਏ ਭਰਾ ਭਰਾ। ਗਾਇਸ ਫਿਲਹਾਲ ਸਾ- ਉਹਦੀ ਡਿਮਾਂਡ ਤੇ ਬਣੀਆਂ ਨੇ। ਓਏ ਚੂਚਾ ਸਬਜ਼ੀ ਹੈਗੀ ਆ
ਆ ਪਈ ਆ।
ਮੇਥੀ ਮੇਥੀ।
ਤੂੰ ਮੈਂ ਇੱਧਰ ਪਕਾ ਰਹੀ ਰੋਟੀ। ਤੇ ਦੋਸਤੋ
ਭੁੱਖ ਨਹੀਂ ਲੱਗੀ ਆ ਨਾ ਮੈਨੂੰ ਹਾਏ।
ਖਾ ਲਓ ਖਾ ਲਓ ਪਹਿਲਾਂ। ਤੇ ਦੋਸਤੋ ਜੇ ਕੋਈ ਕਿਸੇ ਨੂੰ ਕਚਹਿਰੀ ਦਾ ਕੰਮ ਕੁਝ ਵੀ ਆਉਂਦਾ ਵਾ ਮਮਾ ਨੂੰ ਅਸਿਸਟੈਂਟ ਦੀ ਲੋੜ ਆ। ਆਪਣਾ ਸਾਰਾ ਕੀ ਕਹਿੰਦੇ ਹੁੰਦੇ ਮੈਂ ਬਾਇਓ ਡਾਟਾ ਬਾਇਓ ਡਾਟਾ ਸਾਡੇ ਇੰਸਟਾਗ੍ਰਾਮ ਦੇ ਡੀਐਮ ਦੇ ਵਿੱਚ ਸੈਂਡ ਕਰੋ ਜੇ ਕਿਸੇ ਨੂੰ ਜੌਬ ਚਾਹੀਦੀ ਕਚਹਿਰੀ ਦੇ ਵਿੱਚ।
ਕਿਵੇਂ ਨਾ ਸਮਝਾ ਲਾ।
ਕੀ ਹੋ ਗਿਆ?
ਉਹ ਮੈਂ ਮਾਰ ਦੇਣਾ ਚੂਚੂ ਨੂੰ ਮੈਨੂੰ ਖਿੱਚ ਲੈ ਜਾ।
ਹਾਂ
ਐਡਾ ਹੋ ਗਿਆ ਤੂੰ? ਉਧਰ ਸਾਹਮਣੇ ਦੇਖ ਲੈ।
ਸਾਹਮਣੇ ਦੇਖਣਾ ਅੱਖਾਂ ਨੀਵੀਂ ਕਰਕੇ ਗੱਲ ਕਰ।
ਇਹ ਏਦਾਂ ਹੋ ਗਿਆ ਦੀ ਗੱਲ ਨਹੀਂ ਆ। ਆਂਟੀ ਇੱਧਰ ਦੇਖੋ ਉਹਨੇ ਨਾ ਪਤਾ ਐ ਉਹ ਉਹ ਕਰ
ਅੱਖਾਂ ਨੀਵੀਂ ਉਂਗਲ ਵੀ ਆ ਪਰੇ ਹਟ ਜਾ ਰੋਟੀ ਨੂੰ ਹੱਥ ਨਾ ਲਾਈ।
ਮੈਂ ਹੀ ਖਾਣੀ।
ਤਾਂ ਫੇਰ ਤੂੰ ਖਾਈ
ਤੇ ਅੱਖਾਂ ਥੱਲੇ ਕਰ ਅੱਖਾਂ ਥੱਲੇ ਕਰਕੇ ਗੱਲ ਕਰ।
ਇਹ ਪਤਾ ਕੀ ਆ
ਆ ਦੇ ਆ ਪਈ ਆ ਦੇ ਆ ਪੱਕੀ ਤੇਰੇ ਵਾਸਤੇ।
ਮੈਂ ਨਹੀਂ ਚੱਲ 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 ਪਤਾ ਕੀ ਹੈ ਨਾ ਉਹਨੇ ਨਾ ਪਹਿਲਾਂ ਨਾ ਐ ਤੋੜੀ ਤੇ ਖਾਣੀ ਕਹਿੰਦੇ ਆਲਾ ਮੇਰਾ ਸੋਨਾ ਵੀਰ।
ਛੀ।
ਉਹ ਖਾਣ ਲੱਗਾ ਨਾ ਪਿੱਛੇ ਨੂੰ ਗੱਲ ਹੀ ਬੁਰਕੀ।
ਫਿਰ ਕੀ ਵਧੀਆ ਹੋ ਗਿਆ।
ਕੀ ਵਧੀਆ ਹੋ ਗਿਆ। ਬਲੌਗ ਬੰਦ ਹੁੰਦਾ ਤੈਨੂੰ ਦੱਸੂਗਾ ਮੈਂ।
ਆ ਫਿਰ ਹੋਰ ਤੂੰ ਬੁਲਾਓ ਜੀ ਦੱਸ ਕੀ ਦੱਸ।
ਕੁਝ ਕਹਿੰਦਾ ਨਹੀਂ ਨਾ ਇਹ ਯਾਰ।
ਕਹਿਣਾ ਗਾ।
ਲੈ ਲੈ ਵੀਰੇ ਖਾ ਲਾ।
ਹੂੰ।
ਮੰਮੀ ਮੰਮੀ ਦੋਸਤੋ ਮੰਮੀ ਨੂੰ ਸਾਰਿਆਂ ਦੇ ਰੋਟਾ ਤੇ
ਇੱਧਰ ਇੱਧਰ। ਗਿਰੀ ਆਇਆ ਗਿਰੀ
ਆ ਆ ਵਾਲੀ ਤੂੰ ਖਾ ਜੀ ਤੂੰ ਥੱਲੇ।
ਦੋਸਤੋ ਚੂਚੂ ਦਾ ਅਸਲੀ ਨਾਮ ਲੈਂਦੇ ਰਹੇ ਮੈਂ ਚੂਚੂ ਕਿਆ ਕਰੋ ਯਾਰ। ਕੀ ਨਾਮ ਆ?
ਚੂ ਚੂ
ਚੂਚੂ।
ਕੀਤਾ ਅੱਜ ਸਵੇਰ ਵਾਲਾ ਵਲੌਗ ਵੀ ਆ ਕੇ ਤੂੰ।
ਹੂੰ?
ਇਹ ਤਾਂ ਇੱਕ ਮਿੰਟ ਲਈ ਵੀ ਮੇਰੇ ਕੋਲ ਟਾਈਮ ਨਹੀਂ ਸੀ ਮਨਿੰਦਰ ਮੇਰਾ ਫੋਨ ਲਿਆ ਅੱਜ ਫੋਨ ਕਰਨਾ ਮੇਰਾ ਫੋਨ ਚੱਕ ਕੇ ਦੇਖ ਕਿੰਨੀਆਂ ਕਾਲਾਂ।
ਤੋ ਗਾਇਸ ਤੁਸੀਂ ਵੀ ਪਾਣੀ ਪੀਣਾ ਕਮੈਂਟ ਕਰ ਦਿਓ
ਗਾਇਸ
ਘੱਟੋ ਘੱਟ ਰਹੇ 250 ਫੋਨ ਆਇਆ ਹੋਣਾ ਮੈਨੂੰ
ਗਾਇਸ ਤੁਸੀਂ ਇਹਦਾ ਮਤਲਬ ਸਮਝ ਰਹੇ ਹੋ? ਤੁਸੀਂ ਇਹਦਾ ਮਤਲਬ ਸਮਝ ਰਹੇ ਹੋ?
ਮਾਤਾ ਰਾਣੀ ਦੀ ਪੂਰੀ ਪੂਰੀ ਮਿਹਰ ਹੋਈ ਹੈ।
ਮਾਤਾ ਰਾਣੀ ਦੀ ਮਿਹਰ ਨਾਲੇ ਬਾਬੇ ਦਾ ਸਿਰ ਤੇ ਹੋਵੇ ਹੱਥ ਚੜ੍ਹਦੀ ਕਲਾ ਹੋਈ ਪਈ ਆ ਸਿੰਘਾਂ ਦੀ। ਬੋਲੇ ਸੋਹਣਿਆਲ ਸਤਿ ਸ੍ਰੀ ਅਕਾਲ। ਦੋਸਤੋ ਇੱਥੇ ਪਤਾ ਕੀ ਜੇ ਚੱਕਰ?
ਆਲੇ ਜਿਹੜੇ ਪਤੀਲਾ ਭਰ ਕੇ ਚਾਹ ਦਾ ਧਰਤਾ। ਨਹੀਂ ਮੰਮੀ ਕਿਉਂ ਨਹੀਂ ਇੰਨਾ ਇੰਨੀ ਚਾਹ ਥੋੜੀ ਬਣਾਉਣੀ ਹੈ ਛੱਡ ਦੇ ਛੱਡ ਦੇ।
ਚੱਲ ਕੋਈ ਨਾ ਇੱਕ ਮਿੰਟ। ਤਾਂ ਦੋ ਤਾਂ ਦੋਸਤੋ ਚਲੋ ਜੇ ਗਏ ਸਾਡਾ ਵੀ ਕੰਮ ਨਹੀਂ ਚੱਲਦਾ ਪਿਆ ਮੰਮਾ ਦਾ ਜਮਾ ਵੀ। ਆਹ ਜਮਾ ਕੰਮ ਨਹੀਂ ਚੱਲਦਾ ਪਿਆ ਤੁਹਾਡਾ। ਤਾਂ ਦੋਸਤੋ ਅਸੀਂ ਤੁਹਾਨੂੰ ਦੱਸਾਂਗੇ ਕਿੱਦਾਂ ਕੰਮ ਚੱਲਿਆ। ਆਵਾਂ ਕਿੱਦਣ?
ਬਹੁਤ ਜਲਦੀ।
ਦੋਸਤੋ ਬਹੁਤ ਜਲਦੀ ਦੱਸਾਂਗੇ।
ਬਹੁਤ ਜਲਦੀ ਦੱਸਾਂਗੇ।
ਤੁਹਾਡਾ ਵੀ ਚੱਲ ਸਕਦਾ ਗਾਈ ਬਸ ਇਮਾਨਦਾਰੀ ਨਾਲ ਮਿਹਨਤ ਕਰੋ।
ਉਹ ਮਾਤਾ ਰਾਣੀ ਤੇ ਭਰੋਸਾ ਰੱਖੋ।
ਗਾਇਸ ਵਿਸ਼ਵਾਸ ਨਾਲ।
ਤੈਨੂੰ ਛੱਡ ਤੂੰ ਕਿੰਨੇ ਵਜੇ ਜਾਣਾ ਸੱਤ
ਲੈ
ਗਾਇਸ ਅਸੀਂ ਰੋਟੀ ਖਾ ਰਹੇ ਸੀ ਚੂਚੂ ਦਾ ਪਾਣੀ ਚੋਰੀ ਹੋ ਗਿਆ।
ਵਜੇ
ਸੋਚੋ ਸਾ ਪਾਣੀ ਚੋਰੀ ਨਹੀਂ ਹੋਇਆ ਮੈਂ ਪੀ ਆ।
ਚੁੱਚੂ ਰੋਟੀ ਲੈਣੀ ਯਾਰ
ਕੁਛ ਕਿਉਂ ਮੈਂ ਤੁਹਾਡੇ ਨਾਲ ਗੱਲਾਂ ਕਰਨੀਆਂ
ਮੁੰਡੀ ਕੋਟ ਦੀ
ਨਾ ਨਾ ਮੈਂ ਨਹੀਂ ਆਣੀ
ਹੋਰ ਰੋਟੀ ਖਾਣੀ ਚੂਚੇ? ਹੈ? ਨਹੀਂ ਖਾਣੀ? ਗਾਇਸ ਮੇਰੇ ਨਾਲ ਬੜਾ ਜੀ ਕਰਦਾ ਤੁਹਾਨੂੰ ਚੂਚੂ ਦਿਖਾਉਣ ਨੂੰ ਪਰ ਦਿਖਾ ਨਹੀਂ ਸਕਦੇ ਸੀ। ਦਿਖਾ ਸਕਦੇ? ਉਹ guys secret person ever and and my favourite person ਦੋਸਤੋ ਮੰਮੀ ਰੋਟੀ ਕਰਨੇ ਮੈਂ ਬਸ ਸਾਰਿਆਂ ਨੇ।
Secret person ਉੱਥੇ ਅਸੀਂ
ਚੁੱਚੂ ਨੇ ਬਸ।
ਤੁਸੀਂ ਰੋਟੀ ਖਾ ਲਓ ਹੁਣ ਤੁਸੀਂ ਰੋਟੀ ਖਾ ਲਓ ਸਾਰਿਆਂ ਨੇ ਬਸ। ਤੁਹਾਡੇ ਜੋਗੀ ਰੋਟੀ ਬਣ ਗਈ?
ਆਨੇ ਵੀ ਖਾਣੀ ਆ ਹਜੇ।
ਤੁਹਾਡੇ ਜੋਗੀ ਰੋਟੀ ਬਣੀ ਨੀ?
ਮੈਂ ਨਹੀਂ ਆਂਦਾ
ਬਣਾ ਤਾਂ ਗਈ ਹੈ ਚਾਰ ਫੁਲਕੇ ਬਣਾ
ਕਿੰਨੀਆਂ ਬਣ ਗਈਆਂ? ਤੇ ਬਸ ਖਾ ਲਓ ਫਿਰ। ਤਾਂ ਚਲੋ ਦੋਸਤੋ ਹੁਣ ਆਪਾਂ ਤੁਹਾਨੂੰ ਮਿਲਦੇ ਰੁੱਕ ਕੇ
ਮੈਂ ਮੇਰੇ
ਚੋਚੂ ਨੇ ਕਿੰਨੀ ਨੂੰ ਵੀ ਬੁੱਕੀ ਖਵਾਤੀ ਚੀਮਾ ਰਹਿ ਗਿਆ।
ਤਾਂ
ਸੋ ਗਾਇਸ ਦੇਖੋ
ਆ ਫੜੀ ਲੈਣਾ ਮੇਰੇ ਸੌਕਸ ਲਾਈ।
ਜਰਾਬਾਂ ਨਹੀਂ ਜਰਾਬਾਂ ਲਾ ਮੰਮੀ ਨੇ ਦੇਖ ਲੈ ਆ ਫੜ ਫਿਰ ਮੈਨੂੰ ਲਾਉਣ ਦੇ
ਗਾਇਸ ਮੈਂ ਘਰੇ ਵੀ ਜਾਣ ਲੱਗਾ ਸੀ ਟਿਊਸ਼ਨ ਤੋਂ ਮੈਂ ਸਿੱਧਾ ਇੱਥੇ ਆਇਆ ਵਾਂ। ਟਿਊਸ਼ਨ ਤੋਂ ਮੈਂ ਸਿੱਧਾ ਇੱਥੇ ਆਇਆ ਵਾਂ ਗਿਨੇ
ਇੰਨੇ ਪੜਾਕੂ ਜਵਾਕ।
ਗਾਇਸ ਮੈਂ ਟਿਊਸ਼ਨ ਤੋਂ ਸਿੱਧਾ ਇੱਥੇ ਆਇਆ ਮੈਨੂੰ ਚਾਹ ਨਹੀਂ ਪੁੱਛ ਰਹੇ।
ਤਾਂ ਦੋਸਤੋ ਕਈ ਜਣਾਂ ਦੇ ਕਮੈਂਟ ਆ ਰਿਹਾ ਵੀ ਜੇ ਮੰਮਾ।
ਚਾਹ ਦੇ ਲੈ
ਕਿਹਦੇ?
ਜਿਹਦੇ ਚ ਮੰਮਾ ਰੋ ਰਹੇ ਸੀਗੇ ਵਿਚਾਰੇ ਮੇਰੇ।
ਕਿਹਦੇ
ਤਾਂ ਦੋਸਤੋ ਇੱਕ ਕਮੈਂਟ ਆ ਰਿਹਾ ਚੁੱਪ
ਤਾਂ ਗਏ ਸਾਰੇ
ਘਰ ਦੇ ਨਾਲ ਜਾਣਗੇ।
ਕਰ ਜਾ ਉਹ ਚ-
ਤਾਂ ਗਾਇਸ ਦੇਖ ਲਓ ਮੈਨੂੰ ਚਾਹ ਦੇ ਨਹੀਂ ਰਹੇ ਫਿਰ ਮੈਂ ਕੁਝ ਬੋਲ
ਨਹੀਂ ਦੇਣੀ ਜੀ ਚਾਹ।
ਗਾਇਸ ਦੇਖ ਲਓ ਮੂੰਹ ਤੇ ਹੀ ਮਨਾ ਕਰ ਰਿਹਾ ਚਾਹ ਦੇਣ ਨੂੰ। ਉਹ ਦੇ ਦਿਓ ਯਾਰ ਮੈਂ ਘਰੇ ਜਾਵਾਂ ਯਾਰ ਮੈਂ ਚਾਹ ਦੇ ਵਾਸਤੇ ਸਿੱਧ ਯਾਰ ਮੈਂ ਚਾਹ ਦੇ ਵਾਸਤੇ ਟਿਊਸ਼ਨ ਤੋਂ ਸਿੱਧਾ ਇੱਥੇ ਆਇਆ ਮੈਂ।
ਚਾਹ ਕਿੱਥੇ ਕਿੰਨਾ ਪਾਇਆ ਵਾ
ਅੱਛਾ ਅਰੇ ਤਾਂ ਲੰਗਰ ਲਾਇਆ ਵਾ।
ਬਸ ਠੀਕ ਆ ਗਨਾ ਤਾਂ ਨਾ ਤੁਸੀਂ। ਤਾਂ ਗਾਇਸ ਕਮੈਂਟ ਨਾ ਕਰੋ। ਵੀਰੇ ਤੂੰ ਦੇ ਦੇ ਯਾਰ ਚਾਹ ਲੈ ਭਾਈ ਆਪਾਂ ਭਾਈ ਭਾਈ। ਤਾਂ ਗਾਇਸ ਆ ਸਾਡੀ ਰਸੋਈ ਹੈ ਠੀਕ ਹੈ ਜੀ। ਹਲੇ ਇਸ ਟਾਈਮ ਥੋੜਾ ਖਲਾਰਾ ਪਿਆ ਤੇ ਸਾਫ਼ ਹੋ ਜਾਂਦੇ ਬੜੀ ਘੈਂਟ ਲੱਗਦੀ ਆ।
ਮੈਂ ਵੀ ਆ ਗਿਆ।
ਆ ਦੇਖੋ। ਗਾਇਸ ਉਹਨੇ ਪਿਛਲੇ
ਦਿਮਾਗ ਨਾ ਖਰਾਬ ਕਰੋ ਮੈਂ ਪਹਿਲਾਂ ਦੱਸ
ਤਾਂ ਗਾਇਸ ਮੈਂ ਦੱਸਣਾ ਚਾਹੁੰਦਾ ਆਹ ਵਾਲੀ ਸਬਜ਼ੀ ਬਣਾਈ ਆ ਰੀਤੇ ਨੇ। ਬਣੀ ਤਾਂ ਬੜੀ ਸਵਾਦ ਆ ਪਰ ਨਮਕ ਨਹੀਂ ਪਾਇਆ।
ਓਏ ਫੜ ਲਾ
ਮੰਮੀ ਸਵਾਦ ਨਹੀਂ ਸਬਜੀ?
ਇਹ ਚ ਇੰਨੀਆਂ ਮਿਰਚਾਂ ਨੇ ਇਹ ਚ ਭੋਰਾ ਖੰਡ ਨਹੀਂ ਹੈਗੀ।
5 6 8 7
ਬਸ ਠੀਕ ਆ ਤੇ ਹੁਣ ਗਾਇਸ ਇੱਧਰ ਮਾੜਾ।
ਪਾਣੀ।
ਚੀਨੀ।
ਆਹ ਕੱਪਾਂ 'ਚ ਕਹਿਣਾ ਦੂਜੇ ਕੱਪਾਂ 'ਚ ਕਹਿੰਦੇ ਇਹਨਾਂ ਨੂੰ ਫੜੇ ਜਾਣਗੇ ਗਰਮ ਹੋ ਜਾਂਦੇ ਆ ਇਹ।
ਮੰਮਾ ਤਾਂ ਗਰਮ ਹੋ ਗਈ
ਗ੍ਰੀਨ ਵਾਲੇ ਕੱਪ ਸੀਗੇ ਤਾਂ ਸੀ ਜਿਹੜੇ।
तो गाइस फाइनली मैंने चाय मिल चुकी है ब्लॉग बंद होने लगा। जे किसी ने बनाना था फोन फाड़ सकता फिर मेरा मतलब खत्म।
ਇਹ ਬਾਬੇ ਪਾਸ
तो गाइस मेरा मतलब हो चुका है खत्म क्योंकि मेरे को मिल चुकी है अपनी चाय।
ਕਾਰ ਤੇ
मैं अब आपसे हिंदी में बात किया करूंगा क्योंकि मेरे को हिंदी में बोलना
ਹਾਂ
ਹੋ ਜੂਗਾ
अच्छा लगता है। और इनकी तरफ देखो।
ਨੰਨੇ।
ਚੀਨੀ।
ਹਾਂ
ਮੰਮਾ ਅੱਜ ਤੁਹਾਡੇ ਚੂਚੂ ਦੇ ਇੱਕ ਸਹੇਲੀ ਸੀ। ਪਤਾ ਕੀ ਹੋਇਆ? ਖੇਡਦੇ ਪਏ ਸਾਰੇ ਨੇ ਬਾਂਜੀ। ਆਈ ਭੱਜਦੀ ਭੱਜਦੀ ਅਮਰ ਨਾਲ ਨਾ ਬੈ- ਮਤਲਬ ਥੋੜਾ ਜਿਹਾ ਨਾ ਖਿੱਚ ਕੇ ਦੋਨੇ ਨੇ ਇੱਕ ਦੂਜੇ ਤੋਂ। ਉਹ ਬਾਰ-ਬਾਰ ਇਹਨੂੰ ਆਊਟ ਕਰ ਰਹੀ ਇਹ ਉਹਨੂੰ ਕਰ ਰਿਹਾ। ਇਹਨੇ ਭੱਜ ਕੇ ਜਾ ਕੇ ਨਾ ਮਾਰਿਆ ਉਹਦੇ ਲੱਤ।
ਨਾ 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 ਉਹ ਡਿੱਗੀ ਆਪਣੇ ਘਰ ਗਲ ਡਿੱਗੀ ਉਹ ਆਪਣੇ ਆਪ ਸੀਗੀ ਪਰ ਪਤਾ ਕੀ ਹੈ ਉਹਨੂੰ ਪਤਾ ਸੀ ਕਿ ਮੈਂ ਭੱਜ ਲੈਣਾ।
ਆਪਣੇ ਆਪ ਆਪਣੇ ਆਪ ਡਿੱਗੀ ਆ, ਆਪਣੇ ਆਪ
ਉਹ ਆਈ ਬੜੀ ਤੇਜ਼ ਤੋਂ ਆਈ ਫੂਡ ਭੱਜਿਆ ਗਿਆ ਤੇ ਉਹ ਵੀ ਇਧਰੋਂ ਐ ਭੱਜੀ ਆਈ
ਮੰਮਾ ਦੇਖੋ।
ਬਾਬੇ ਆਈ ਮੈਂ ਆਈ ਉਧਰੋਂ
ਆ ਹੋਏ ਭੱਜ
ਰੁੜਕ ਕੇ ਢੂਈ ਵੱਜੀ ਪਿੱਛੇ।
ਹਾਂ ਆਈ ਪੈ ਗਈ
ਹਾਂ ਸਿਰ ਵੀ ਵੱਜਿਆ ਸੀਗਾ ਉਹਦਾ।
ਗੇਟ ਪੂਰਾ ਕੰਬ ਗਿਆ ਸੀ ਬੰਬੇ।
ਉਹ ਘਮੋਟੀ ਜੀ ਆ।
ਬਾਬੇ ਸ਼ੁਕਰ ਤੇ ਨੂਰ ਨਹੀਂ ਬੈਠੇ ਸੀ ਨਾ ਤੇ ਨੂਰ ਨੇ ਮੇਰੇ
ਓਏ ਓਏ
ਪੀਸ ਕੇ
ਗੇਟ 'ਚ ਹੀ ਮਾਰ ਦੇਣਾ
ਇਹਦਾ ਕੁਝ ਜਾਣਾ ਨਹੀਂ ਸੀ ਨੂਰ ਦਾ ਕੁਛ ਰਹਿਣਾ ਨਹੀਂ ਸੀ ਨੂਰ ਤੇ ਆਵੇ
ਉਹ ਸੌ ਲੱਗੇ ਬੋ
ਮੈਂ ਕੁੱਤਿਆ।
ਮਾਰਦਾ ਮੈਨੂੰ ਏਦਾਂ ਕਰਨਾ ਸੀਗਾ ਫਿਰ ਉਹਨੇ
ਕਿੰਨਾ ਥੋੜਾ
ਲੋਕ ਕੰਨ ਲਾ ਲਾ ਸੁਣਨ ਲੱਗ ਗਏ ਹੁਣੇ ਬਾਜੂ।
ਲੋਕਾਂ ਦਾ ਕੰਮ ਆ ਝੱਕ ਮਾਰਨਾ।
ਰੋਦੇ ਕੀਤਾ ਪਿਆ ਸਾਰੇ
ਕੀ ਮਾਰਨਾ?
ਝੱਕ ਮਾਰਨਾ।
ਉਹ ਕੀ ਹੁੰਦੀ ਆ?
ਅੱਖ ਮਾਰ ਲਓ। ਝੱਕ ਨਹੀਂ ਆਉਂਦੀ ਜੀ।
ਤੇਰੇ ਇੱਕ ਥੱਪੜ ਵੱਜਿਆ ਨਾ।
ਓ ਕੱਲ ਹੀ ਬਈਏ ਨਾਲ ਲੜ ਕੇ ਹਟਿਆ ਵਾ ਆਪਣੇ ਘਰ ਦੇ ਸਾਹਮਣੇ ਆ ਕੇ
ਫੜੀ ਕਿੰਨੀ ਫੜੀ? ਦੇਖ ਹੀ ਲਾਉਂਦਾ ਵੀ ਭਈਏ ਨੂੰ ਅੱਜ। ਹਾਂ ਬੋਲ ਭਈਏ।
ਓਏ
ਤੇ ਪੰਜਾਬੀ ਬੰਦੇ ਨਾਲ ਨਹੀਂ ਲੜਨਾ ਆਉਂਦਾ ਤੈਨੂੰ।
ਕਿਉਂ?
ਉਹ ਬੋਲਦਾ ਹੀ ਭਈਆ ਸੀਗਾ। ਉਹਨੂੰ ਕਹਿੰਦੇ ਫੇਰ ਕਰੂੰਗਾ ਪਹਿਲਾਂ ਪੰਜਾਬੀ ਦਾ ਬੋਲ ਸਿੱਖਿਆ
ਇਹ ਪੰਜਾਬੀ ਨੂੰ ਤਾਂ ਚੱਲ ਮਾੜੀ ਮੋਟੀ ਅਕਲ ਤਾਂ ਹੈਗੀ ਉਹਨੇ ਪੀਤੀ ਹੋਈ ਸੀ ਨਾ। ਪੰਜਾਬੀ ਪੀਣ ਤੋਂ ਬਾਅਦ ਆਰਾਮ ਨਾਲ ਉਹ ਸਗੋਂ ਪਿਆਰ ਹੋ ਜਾਂਦੇ ਆ ਬਈ ਇਹ।
ਜਿਵੇਂ ਤੇਰਾ ਬਾਪੂ।
ਸਹੀ ਗੱਲ ਆ।
ਇਹਦੇ ਪਾਪਾ ਨੂੰ ਲੱਗ ਗਿਆ ਹੁੰਦਾ।
ਪਰ ਮੇਰੇ ਪਾਪਾ ਇੰਨਾ ਵਾਂਗੂ ਬੋਲਦਾ ਨਹੀਂਗਾ ਮਾਰਦਾ ਹੀ ਹੈ।
ਹੂੰ ਪਤਾ ਕੀ ਗੱਲ ਆ? ਇਹਦੇ ਅੰਮੀ ਇਹਦੀ
ਜਦੋਂ ਮੈਂ ਰੋਟੀ ਖਾਣੀ ਨਹੀਂ ਉਦੋਂ ਵੀ ਨਹੀਂ ਬੋਲਿਆ ਕਰ ਮੈਂ ਦੰਦੀ ਵੱਢੀ ਜਾਣੀ ਪਰੇ ਹੋ ਜਾ
ਚਲੋ ਦੋਸਤੋ ਮਿਲਦੇ ਆ ਬਾਅਦ ਚੋਂ ਨਹੀਂ ਤਾਂ ਫਿਰ ਕਾਲੂ ਦਾ ਨਾਮ ਲੱਗ ਜਾਣਾ।
ਆਹੋ ਗਾਇਸ ਇੱਕ ਵਾਰ ਪਤਾ ਕੀ ਕੱਲ ਦੀ ਗੱਲ ਦੱਸ ਦਿੰਦਾ ਆਂਟੀ ਰੋਟੀ ਖਾਣ ਲੱਗੇ ਮੈਂ ਨਾਲ ਆ ਕੇ ਬਹਿ ਗਿਆ। ਆਂਟੀ ਗ- ਦੰਦੀ ਵੱਟੀ ਕਰਨੀ ਕਹਿੰਦੇ ਮੈਂ ਗਾਲ ਕੱਢੀ।
ਪਾਸ ਕਰਤਾ
ਐਦਾਂ ਹੀ ਕਰਦੇ ਆ ਮੇਰੇ ਨਾਲ ਮੈਨੂੰ ਜਾਣ ਕੇ ਬੋਲਦੇ ਨੇ। ਗਾਇਸ ਮੈਂ ਵੀ ਕਿਸ ਦਿਨ ਗੁੱਸਾ ਹੋ ਕੇ ਚੱਲ ਜਾਣਾ ਇੱਥੋਂ
ਕਿੰਨੇ ਵਜੇ?
ਯਾਰ ਦਫਾ ਉਹ ਗੇਟ ਖੁੱਲ੍ਹਾ ਹੀ ਆ।
ਆਪਣੇ ਘਰੇ ਚੱਲ ਜਾਣਾ ਫਿਰ ਮੈਂ ਮੁੜ ਕੇ।
ਉਹਦੇ ਗੇਟ ਖੁੱਲੇ ਹੀ ਆ।
ਮੈਂ ਕਿਹਾ ਗੇਟ ਨੂੰ ਰਾਸਤਾ ਹੋ ਜਾਂਦਾ ਘਰ ਨੂੰ ਉੱਧਰ ਜਾਓ।
ਉਹੀ ਆ ਗਾਇਸ ਜਿਸ ਹਿਸਾਬ ਨਾਲ ਬੋਲਦੇ ਨੇ ਮੈਂ ਸੱਚੀ ਚੱਲ ਜਾਣਾ ਸਿੱਧਾ ਮੁੜ ਕੇ ਕੱਲ ਹੀ ਆਉਂਗਾ।
ਕੈਮਰਾਮੈਨ ਵੀ ਕਹਿ ਰਿਹਾ ਗੇਟ ਖੁੱਲ੍ਹਾ ਹੀ ਆ ਉਹਦੇ।
ਨਾ ਨਾ ਕੌਣ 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 ਕੌਣ?
ਕੱਲ ਆਉਣ ਦੀ ਵੀ ਕੀ ਲੋੜ ਆ
ਦਿਖਾ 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 ਯਾਰ।
ਦੋਸਤੋ ਮੰਮਾ ਹੁਣੀ ਇੱਧਰ ਹੁਣ ਪਏ ਨੇ ਰੀਤਾ ਸਾਡਾ ਇੱਧਰ ਸੁਸਤੀ ਬਣਿਆ ਪਿਆ। ਫਟ।
ਨਾ ਮਾਰਿਆ ਕਰ ਯਾਰ।
ਤਾਂ ਪਿਆ ਕਰ ਲੈਣਾ। ਮੜੀ ਕੂਚੜੀ ਮੇਰੀ ਮੂੰਹ ਚੜੀ।
ਮੰਮੀ ਤੰਗ ਦੋ ਵਾ
ਤੈਨੂੰ ਵੀ ਮੈਂ ਤੰਗ ਕਰਦਾ।
ਮੈਨੂੰ ਨੀਂਦ ਆਈ ਜਾਂਦੀ ਹੈ।
ਲੈ ਫੜਾ ਉਰੇ। ਗਾਇਸ ਮੰਮਾ ਨੇ ਇੱਕ ਨੈਪ ਦਵਾ ਦਿੰਦੇ ਆਪਾਂ। ਇੱਥੇ ਰੱਖ।
ਰੱਖ ਦੋ।
ਚੱਲ ਥੱਲੇ ਹੋ। ਥੱਲੇ ਹੋ। ਨਹੀਂ ਤਾਂ ਸਾਇਲੈਂਟ ਲਈ।
ਚੈਲੰਜ ਇਹ ਪੁੱਤ ਮੈਂ
ਭਰਾਵਾ ਜੇ ਮੈਂ ਕੇਰਾਂ ਸੌਂ ਗਈ ਫਿਰ ਤਾਂ ਸਵੇਰੇ ਦਿਨ ਚੜੂਗਾ। ਰਹਿਣ ਦੇ ਭਰਾਵਾ ਇਹ ਤੇਰੀ ਨੀਂਦ ਦੇ ਚੱਕਰ ਤੇ ਮੈਂ ਤੇਰੇ ਵਰਗੀ ਨਹੀਂ ਹੈਗੀ ਮਨਿੰਦਰ ਮੈਨੂੰ ਤਾਂ ਕੰਮ ਦੀ ਟੈਨਸ਼ਨ ਆ।
ਤੂੰ
ਮੈਂ ਕੰਮ ਉਹ ਕਰਨਾ ਵਾ।
ਤੋ ਰੀਤਾ ਫੇਰ ਬੈਠ ਚੁੱਕੇ ਮੰਮਾ ਕਹਿੰਦੇ ਮੈਂ ਨੈਪ ਨਹੀਂ ਲੈਣਾ ਗਾਣੇ ਬੰਦ ਹੋ ਜਾਣ। ਤਾਂ ਦੋਸਤੋ ਅੱਜ ਮੰਮਾ ਕੰਮ ਤੇ ਗਏ ਕੰਮ ਬਹੁਤ ਜ਼ਿਆਦਾ ਸੀਗਾ ਪਰ ਗਾਇਸ ਕੰਮ ਕਰਨਾ ਨਾ। ਤਾਂ ਦੋਸਤੋ ਗਾਇਸ
ਇਹ ਮੈਂ ਇਹਦੀ ਇੱਕ ਸ਼ਿਕਾਇਤ ਲਾਉਣੀ ਆ ਗਾਇਸ ਤੁਹਾਨੂੰ ਤੁਸੀਂ ਦੱਸਿਓ ਵੀ ਗਲਤ ਹੈ ਕਿ ਸਹੀ ਹੈ। ਇਹ ਮੇਰੇ ਨਾਲ ਹੈਲਪ ਨਹੀਂ ਕਰਾਉਂਦਾ ਮੇਰੇ ਨਾਲ ਕੰਮ ਤੇ ਨਹੀਂ ਜਾਂਦਾ।
ਦੋਸਤੋ ਦੇਖੋ ਮੈਂ ਛੋਟਾ ਬੱਚਾ ਫਿਰ ਲੋਕੀ ਕਹਿਣਗੇ ਕੀ ਬਾਲ ਮਜ਼ਦੂਰੀ।
ਅ, ਮਜ਼ਦੂਰੀ ਨੂੰ ਤੂੰ ਉੱਥੇ ਕੜਾਈਏ ਚੱਕਣੇ ਆ?
दोस्तों
ਕੁਰਸੀ ਤੇ ਹੀ ਬਹਿਣਾ ਮੈਂ।
पारिवारिक कामकाज की वजह से भी बच्चों से बाल मजदूरी का शोषण कराया जा
ਅੱਛਾ ਉਹ ਤੈਨੂੰ ਬਾਲ ਮਜ਼ਦੂਰੀ ਲੱਗਦੀ ਆ ਹੁਣ ਜੇ ਮੈਂ ਕੁਝ ਹੋਰ ਬੋਲਿਆ ਨਾ ਫਿਰ ਇੱਥੇ ਤੇਰਾ ਐਡਾ ਮੂੰਹ ਬਣ ਜਾਣਾ ਹੈ।
ਤੇ ਬੋਲੂੰਗਾ ਹੀ ਤੁਸੀਂ ਕਿਆ ਬੋਲੋਗੇ? ਮੈਨੂੰ ਪਤਾ ਲੱਗ ਗਿਆ ਮੈਨੂੰ ਲੱਗ ਗਿਆ ਪਰ ਤੁਸੀਂ ਕੀ ਬੋਲਣਾ।
ਦੱਸਾਂ ਕਿ ਮੈਂ?
ਚੁੱਪ ਕੇ ਨਾ ਉਹ ਕਿਸੇ ਕੋ ਕੁੱਤਾ
ਮੈਂ ਸਕੂਲੇ ਪਤਾ ਕੀ ਕਰਦੇ ਨੇ ਮੈਂ ਇੱਧਰ ਦੇਖਿਓ। ਗਾਇਸ ਮੈਮ ਜੇ ਤੁਸੀਂ ਮੇਰੇ ਵਲੋਗ ਦੇਖਦੇ ਹੋ ਤਾਂ ਮੈਂ ਨਹੀਂ ਕਰਦਾ ਪਰ ਮੈਨੂੰ ਕਾਲੂ ਨੇ ਸਿਖਾਇਆ ਸੀ। ਬਹੁਤ ਚੁੰਮ ਤੁਰਨੇ ਮੈਡਮ ਕੋ ਕਿਹੜੇ ਜਾਨਵਰ ਗੁੱਡੇ ਅੱਜ? ਮੈਂ ਜੀ ਪਤਾ ਨਹੀਂ ਕੌਣ ਲੱਗਾ ਹੋਇਆ। ਫਿਰ ਉਹ ਦਰ ਬੜਾ ਮੈਂ ਉਹਨੂੰ ਖਪਾਇਆ ਭਰਾਵਾ।
ਨੰਨੇ ਮੈਨੂੰ ਰੈਸਟ ਦੀ ਬਹੁਤ ਲੋੜ ਹੈ ਯਾਰ।
ਅੱਜ 8 ਤਾਂ 8:30 ਤੋਂ ਆਏ ਅੱਜ 10 ਵਜੇ ਤੱਕ ਕਰਕੇ ਸੋ ਜਾਓ।
ਮੇਰੀ ਦਵਾਈ ਮੇਰੀ ਤਾਂ ਦਵਾਈ ਮੁੱਕ ਗਈ।
ਦੇਖੀ 10 ਵਜੇ ਤੱਕ ਕਰਕੇ ਕਹਿੰਦਾ ਸੋ ਜਾਓ ਕਦੇ ਵੀ ਐ ਨਹੀਂ ਕਹਿੰਦਾ ਮੈਂ ਵੀ ਤੁਹਾਡੀ ਹੈਲਪ ਕਰਾਉਣਾ।
ਹੈਲਪ ਚ ਕੀ ਇੱਕ ਬੰਦੇ ਦਾ ਕੰਮ ਹੁੰਦਾ ਇਹ। ਤੇ ਮੈਂ ਕਰੂੰਗਾ ਫਿਰ ਤੁਹਾਨੂੰ ਪਸੰਦ ਨਹੀਂ ਆਣਾ।
ਤੇ ਧਿਆਨ
ਦੋਸਤੋ ਇਹ ਗੱਲ ਸੱਚ ਜੇ ਮੈਂ ਕੰਮ ਕਰੂੰਗਾ ਨਾ ਵਲੋਗ ਐਡਿਟ ਕਰੂੰਗਾ ਤਾਂ ਮੈਨੂੰ ਪਸੰਦ ਨਹੀਂ ਆਣਾ। ਤਾਂ ਕੋਈ ਨਾ ਚਲੋ ਦੋਸਤੋ ਤਾਂ
ਤੇ ਫਿਰ ਤੂੰ ਕਰਦਾ ਹੀ ਨਹੀਂ ਚੱਜ ਨਾਲ। ਵਿੱਚੋਂ ਕਲਿੱਪ ਕੱਟ ਕੇ ਮੂਹਰੇ ਲਾ ਦੇਣਾ ਵਿਚਾਲਿਓਂ ਗੱਲ ਕੱਟ ਦੇਣਾ ਕਿਸੇ ਦੀ ਆਵਾਜ਼ ਨਹੀਂ ਚੱਕਦਾ ਕਿਸੇ ਦਾ ਕੁਛ ਕਿਸੇ ਦਾ ਕੁਛ ਕੋਈ
ਉਹ ਕੌਣ
ਜਿਹੜੀ ਗੱਲ ਜਿਹੜੀ ਮੇਨ ਗੱਲ ਹੁੰਦੀ ਆ, ਉਹ ਤੂੰ ਕੱਟ ਦੇਣਾ ਜਿਹੜੇ ਨਹੀਂ ਹੁੰਦੀ ਉਹ ਤੂੰ ਲਾ ਦੇਣਾ।
ਗੱਲਾਂ ਹੀ ਵਿੱਚੋਂ ਕੱਟ ਦੇਣਾ
ਕੋਈ ਨਾ ਕੋਈ ਨਾ। ਤਾਂ ਚਲੋ ਦੋਸਤੋ ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਜੇ ਵਧੀਆ ਲੱਗੇ ਹੋਵੇ ਤਾਂ ਲਾਈਕ ਕਮੈਂਟ ਕਰ ਦਿਓ। ਤਾਂ ਦੋਸਤੋ ਮੰਮਾ ਨੂੰ ਅੱਜ ਨੀਂਦ ਆ ਰਹੀ ਤਾਂ ਕਰਕੇ ਆਪਾਂ ਛੇਤੀ ਐਂਡ ਕਰ ਰਹੇ ਹਾਂ ਰੀਤਾ। ਤੈਨੂੰ ਤੈਨੂੰ ਲੈ ਲੈ ਸੱਗੀ ਨਾ ਪਰਾਂਦਾ। ਇੱਕ ਹੱਗੇ ਇੱਕ ਕੀਸੀ ਕਰੇ। ਹੁਣੇ ਤੁਸੀਂ ਆਪ ਲਾ ਲਓ ਕਿਹੜਾ ਹੱਗਾ ਤੇ ਕਿਹੜਾ ਕੀਸੀ ਕਰਦਾ।
ਗਾਇਸ ਮੈਂ ਤਾਂ ਦਵਾਈ ਲੈਣ ਚੱਲਾਂ ਵਾਂ।
ਕਾਦੀ ਸਵੇਰੇ ਲਿਆਂਦੀ ਨਹੀਂ
ਹੈ ਨਹੀਂ ਸੌ ਸਿਰ ਜੋਗੀ ਸੀਗੀ ਉਹ ਮੈਂ ਖਾ ਲਈ ਸੀ ਰਾਤੀ ਲਿਆਂਦੀ ਸੀਗੀ।
ਰਾਤ ਲਿਆਇਆ ਨਹੀਂ
ਮੈਂ ਵੀ ਦੇਵਗਨ ਨੂੰ ਮੈਂ ਵੀ ਦੇਵਗਨ ਹੁਣ ਵਾਂਗੂ।
ਦੇਖ ਲਾ
ਸਿਰਫ ਚਾਰ ਗੋਲੇ ਦਿੱਤੇ ਸੀਗੇ ਉਹ ਵੀ ਇੱਕ ਇੱਕ- ਦੋ ਗੋਲੇ ਦਿੱਤੇ ਸੀਗੇ ਉਹ ਵੀ।
ਉਹਨਾਂ ਦਾ ਕੈਮਰਾ ਬਹੁਤ ਘੁੰਮਦਾ ਹੁੰਦਾ। ਪਤਾ ਨਹੀਂ ਕਿਉਂ ਉਹ- ਉਹ ਆਏ ਨਹੀਂ ਉਹ ਤਾਂ ਉੱਪਰੋਂ ਲਿਆ ਫਿਰ
ਸਵੇ ਇੱਕ ਇੱਕ
ਇਦਾਂ ਕਰਕੇ ਨਾ
ਆਏ ਥੋੜੀ ਆਏ ਸਿੱਧਾ ਐ ਹੁੰਦਾ ਹੁੰਦਾ। ਹਾਂ। ਨਾਲੇ ਜਵਾਜ਼ਾਂ ਦੀਆਂ ਵੀ ਹੁੰਦੀਆਂ ਹੁੰਦੀਆਂ ਮਿਊਜ਼ਿਕ ਵੀ ਉਹਨਾਂ ਦਾ ਆਪਣਾ ਹੀ ਹੁੰਦਾ।
ਇਦਾਂ ਇਦਾਂ ਕਰਕੇ
ਜਿਵੇਂ ਸੱਪ ਸ਼ੂਕਦਾ ਹੁੰਦਾ।
ਉਹ ਨਹੀਂ ਨਹੀਂ ਉਹ ਜਿਵੇਂ ਸ਼ੁਰਲੀ ਨਹੀਂ ਐ ਜਾਂਦੀ ਹੁੰਦੀ।
ਇੱਧਰ ਆ ਤੈਨੂੰ ਤਾਂ ਚਲੋ ਦੋਸਤੋ ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ ਜੇ ਵਧੀਆ ਲੱਗੇ ਹੋਵੇ ਤਾਂ ਲਾਈਕ ਕਮੈਂਟ ਕਰ ਦਿਓ ਤਾਂ ਦੋਸਤੋ ਮੰਮਾ ਨੂੰ ਅੱਜ ਨੀਂਦ ਆ ਰਹੀ ਤਾਂ ਕਰਕੇ ਆਪਾਂ ਛੇਤੀ ਐਂਡ ਕਰ ਰਹੇ ਹਾਂ।